ਟੀਮ ਆਏ ਆ। ਇਹੋ ਜਿਹੇ ਜੰਜ ਘਰ ਮੈਂ ਆਪਣੀ ਵਿਧਾਨ ਸਭਾ 'ਚ ਅਸੀਂ 24 ਦੇ ਕਰੀਬ, 25 ਦੇ ਕਰੀਬ ਬਣਾਏ ਸੀ ਔਰ ਇਹ ਲੋਕੀ ਵਰਤ ਰਹੇ ਨੇ। ਦੌਲਤਪੁਰ ਵੀ ਬਣਾਇਆ। ਅਸੀਂ ਆਮ ਆਦਮੀ ਪਾਰਟੀ ਦਾ ਮੁਹੱਲਾ ਕਲੀਨਿਕ welcome ਕਰਨੇ ਆ, ਬਣਾਉਣ, ਪ੍ਰੋਪਰ ਡਾਕਟਰ ਰੱਖਣ, ਲੋਕਾਂ ਨੂੰ ਦਵਾਈਆਂ ਦੇਣ। ਮਗਰ ਇੱਥੇ ਲੋਕਾਂ ਦੀ ਇਹ ਡਿਮਾਂਡ ਹੈ, ਲੋਕਾਂ ਨੂੰ ਬੁਲਾਇਆ ਗਿਆ, ਇੰਚਾਰਜ ਕੋਲੋਂ ਚਾਬੀ ਮੰਗ ਲਈ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਕਮਿਊਨਿਟੀ ਹਾਲ 'ਚ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ। ਮਗਰ ਇਸ ਵਾਰਡ ਦੇ ਲੋਕਾਂ ਦੇ ਸਹਿਮਤੀ ਨਾਲ ਅਸੀਂ ਬਣਵਾਇਆ ਸੀ ਜੰਜ ਘਰ। ਇੱਥੇ ਵਿਆਹ ਹੁੰਦੇ ਨੇ, ਦੁੱਖ ਸੁੱਖ ਦੇ ਫੰਕਸ਼ਨ ਹੁੰਦੇ ਨੇ। ਮੈਂ ਸਰਕਾਰ ਨੂੰ ਇਹੀ ਕਵਾਂਗਾ ਕਿ ਤੁਹਾਡੇ ਕੋਲ ਪੈਸਾ ਹੈਗਾ, ਤੁਸੀਂ ਇੱਥੇ ਕਿਤੇ ਵੀ ਜਗ੍ਹਾ ਲੱਭ ਕੇ, ਜੇ ਸਰਕਾਰੀ ਜਗ੍ਹਾ ਨਹੀਂ ਤੇ ਪ੍ਰਾਈਵੇਟ ਜਗ੍ਹਾ, ਉੱਥੇ ਮੁਹੱਲਾ ਕਲੀਨਿਕ ਬਣਾ ਲਓ। ਮਗਰ ਲੋਕਾਂ ਦੇ ਜਿੱਥੇ ਫੰਕਸ਼ਨ ਹੁੰਦੇ ਨੇ, ਜਿਹੜਾ ਜੰਜ ਘਰ ਅਸੀਂ ਬਣਾ ਕੇ ਗਏ ਦੇ ਆ ਔਰ ਲੋਕੀ ਯੂਜ਼ ਕਰ ਰਹੇ, ਉੱਥੇ ਖਰਾਬ ਨਾ ਕਰੋ। ਔਰ ਹੋਰ ਵੀ ਕਿਤੇ ਸਰਕਾਰ ਜੇ ਜੰਜ ਘਰ ਦੇ ਅੰਦਰ ਬਣਾ ਰਹੀ ਹੈ, ਉਹਦੀ ਜਗ੍ਹਾ ਦੇਖ ਲੇ, ਲੋਕਾਂ ਕੋਲੋਂ ਪੁੱਛ ਲੈਣ। ਜੇ ਲੋਕੀ ਸਹਿਮਤੀ ਰੱਖਦੇ ਨੇ ਤੇ ਤਾਂ ਮੁਹੱਲਾ ਕਲੀਨਿਕ ਉੱਥੇ ਬਣਾਉਣ, ਧੱਕਾ ਨਾ ਕਰਨ। ਬੜੀ ਜਗ੍ਹਾ ਪਈ ਦੀ ਹੈ ਜੀ, ਬਿਲਡਿੰਗ ਬਣਾਉਂਦੇ ਕਿੰਨਾ ਟਾਈਮ ਲੱਗਦਾ ਹੈ। ਤੇ ਜੇ ਕਿਤੇ ਕਿਸੇ ਵਾਰਡ ਵਿੱਚ ਇਹਨਾਂ ਕੋਲ ਪੈਸੇ ਦੀ ਕਮੀ ਹੈ ਤੇ ਮੈਂ ਐਮਪੀ ਲੈਡ ਫੰਡ ਤੋਂ 5-10 ਲੱਖ ਰੁਪਇਆ ਅਸੀਂ ਸਰਕਾਰ ਨੂੰ ਦਵਾ ਵੀ ਦਾਂਗੇ, ਤਾਂ ਕਿ ਜੁਆਇੰਟਲੀ ਮਿਲ ਕੇ ਅਸੀਂ ਮੁਹੱਲਾ ਕਲੀਨਿਕ ਬਣਾ ਲਈਏ। ਇਹ ਦੇਖੋ ਜੀ, ਇਹ ਚਿੱਠੀ ਹੈ, ਇਹਨਾਂ ਨੇ ਲਿਖੀ ਹੈ ਮਾਨਯੋਗ ਡਿਪਟੀ ਕਮਿਸ਼ਨਰ ਤੇ ਮੇਅਰ ਸਾਹਿਬ ਨੂੰ। ਇਹ ਦੇਖੋ, ਇਹ ਸਾਰੇ ਲੋਕਾਂ ਨੇ ਸਾਈਨ ਕੀਤਾ ਹੈ ਕਿ ਇਹ ਸਾਡੇ ਦੁੱਖ ਸੁੱਖ ਦਾ ਜੰਜ ਘਰ ਬਣਾਏ ਦਾ, ਅਸੀਂ ਬਣਾ ਕੇ ਗਏ ਦੇ ਹਾਂ, ਵਿਆਹ ਹੁੰਦੇ ਨੇ। ਇਹ ਸਾਰਿਆਂ ਨੇ, ਲੇਡੀਜ਼ ਇੱਥੇ ਨੇ, ਸਾਈਨ ਕੀਤੀ ਹੈ ਕਿ ਇੱਥੇ ਮੁਹੱਲਾ ਕਲੀਨਿਕ ਨਹੀਂ, ਕਿਤੇ ਹੋਰ ਬਣਾਇਆ ਜਾਏ। ਤੇ ਮੈਂ ਇੱਕ ਹੋਰ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ, ਮੈਂ ਲੋਕਾਂ ਨੂੰ ਵੀ ਕਹਿਣਾ, ਇਹ ਸਮਝੋ ਤੇ ਇਹ ਕੁਐਸਚਨ ਪੁੱਛਿਆ ਕਰੋ। ਇੱਕ ਮੁਹੱਲਾ ਕਲੀਨਿਕ ਵਿੱਚ ਇੱਕ ਡਾਕਟਰ ਤੇ ਤਿੰਨ ਸਟਾਫ ਚਾਹੀਦਾ ਜੀ। ਜੇ ਅੱਠ ਬਣਾਉਂਦੇ ਨੇ, 32 ਲੋਕ ਚਾਹੀਦੇ ਨੇ। ਇਹ 32 ਲੋਕ ਨਵੇਂ ਰਿਕਰੂਟ ਕਰਕੇ ਇਹ ਮੁਹੱਲਾ ਕਲੀਨਿਕ ਚਲਾਉਣ। ਆਲਰੇਡੀ ਸਿਵਲ ਹਸਪੀਟਲ 'ਚ ਪੰਜਾਬ ਵਿੱਚ ਜਿਹੜੀ ਐਸੈਂਸ਼ੀਅਲ ਮੈਡੀਸਿਨ ਹੈ, 50% ਦਵਾਈਆਂ ਦੀ ਕਮੀ ਹੈ। ਤੇ ਮੈਂ ਇਹ ਵੀ ਕਵਾਂਗਾ ਆਮ ਆਦਮੀ ਪਾਰਟੀ ਨੂੰ ਕਿ ਪਹਿਲੇ ਉਹ ਦਵਾਈਆਂ ਦੀ ਕਮੀ ਪੂਰੀ ਕਰਨ। ਇਹ ਨਾ ਹੋਏ ਕਿ ਸਿਵਲ ਹਸਪੀਟਲ 'ਚ ਸਰਜਰੀ ਚੱਲ ਰਹੀ ਹੋਏ, ਉੱਥੋਂ ਡਾਕਟਰ ਬੁਲਾ ਕੇ ਤੁਸੀਂ ਇੱਥੇ ਬਿਠਾ ਦਿਓ ਤੇ ਲੋਕੀ ਉੱਥੇ ਸਫਰ ਕਰਨ। ਦੂਸਰੀ ਗੱਲ, ਇਹ ਲੋਕਾਂ ਦੇ ਹੈਲਥ ਨਾਲ ਜੁੜੀ ਦੀ ਚੀਜ਼ ਹੈ। ਇੱਥੇ ਮਿਨੀਮਮ ਐਮਡੀ ਲੈਵਲ ਦਾ ਡਾਕਟਰ ਬਿਠਾਓ। ਜੋ ਮੈਨੂੰ ਸੁਣਨ ਚ ਆ ਰਿਹਾ ਹੈ ਕਿ ਇਹ 50 ਰੁਪਏ ਜਾਂ 40 ਰੁਪਏ ਇੱਕ ਕੰਸਲਟੇਸ਼ਨ ਫੀਸ ਰੱਖ ਰਹੇ ਨੇ ਕਿ ਇੱਥੇ ਕਿਸੇ ਨੂੰ ਬਿਠਾ ਕੇ, ਨਾਲ ਇੱਕ ਨਰਸ ਨੂੰ ਕਿਸੇ ਨੂੰ ਬਿਠਾ ਕੇ ਉਹਨਾਂ ਨੂੰ 12 ਰੁਪਏ ਇੱਕ ਪੇਸ਼ੈਂਟ ਦੇ ਦੇ ਕੇ, ਕਿਉਂਕਿ ਲਾਸਟ ਈਅਰ ਹੈ, ਇਲੈਕਸ਼ਨ ਈਅਰ ਹੈ, ਇਹਨਾਂ ਨੇ ਫੇਰ ਟਾਈਮ ਕੱਢਣਾ ਜੀ, ਕਿਉਂਕਿ ਪੰਜਾਬ ਸਰਕਾਰ ਕੋਲ 3.5 ਸਾਲ ਹੋ ਗਏ ਨੇ, ਇਹਨਾਂ ਨੇ ਕੋਈ ਪੈਸਾ ਤੇ ਜੁਟਾ ਨਹੀਂ ਪਾਏ। ਲਾਅ ਐਂਡ ਆਰਡਰ the issue ਲਗਾ ਲਓ, ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਫਾਈਨੈਂਸ ਦਾ ਹਾਲ ਬੜਾ ਮਾੜਾ ਹੈ। ਤਾਂ ਮੈਂ ਫਿਰ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਲੋਕਾਂ ਦੇ ਹੈਲਥ ਨਾਲ ਜੁੜੀ ਦੀ ਚੀਜ਼ ਹੈ, ਦਵਾਈ ਖਾਣੀ ਹੈ ਲੋਕਾਂ ਨੇ, ਤੇ ਪ੍ਰੋਪਰ ਸੈਟਅਪ ਬਣਾ ਕੇ, ਪ੍ਰੋਪਰ ਡਾਕਟਰ ਅਪੁਆਇੰਟ ਕਰਕੇ ਫੇਰ ਇਹ ਮੁਹੱਲਾ ਕਲੀਨਿਕ ਚਲਾਏ ਜਾਣ। ਕੋਈ ਇਹੋ ਜਿਹਾ ਕੰਮ ਨਾ ਹੋ ਜਾਏ ਕਿ ਕੋਈ ਦਵਾਈ ਰਿਐਕਸ਼ਨ ਕਰ ਜਾਏ ਜਾਂ ਕੁਝ ਹੋ ਜਾਏ, ਉਸ ਚੀਜ਼ ਦਾ ਧਿਆਨ ਰੱਖਿਆ ਜਾਏ। ਮੈਨੂੰ ਲੋਕਾਂ ਦਾ ਮੈਸੇਜ ਆਇਆ ਸੀ, ਮੇਰੇ ਐਮਸੀ ਸਾਹਿਬ ਦਾ ਮੈਸੇਜ ਆਇਆ ਸੀ, ਅਸੀਂ ਪੂਰੀ ਟੀਮ ਆਏ ਆ। ਇਹੋ ਜਿਹੇ ਜੰਜਘਰ ਮੈਂ ਆਪਣੀ ਵਿਧਾਨ ਸਭਾ 'ਚ ਅਸੀਂ 24 ਦੇ ਕਰੀਬ, 25 ਦੇ ਕਰੀਬ ਬਣਾਏ ਸੀ ਔਰ ਇਹ ਲੋਕੀ ਵਰਤ ਰਹੇ ਨੇ। ਦੌਲਤਪੁਰ ਵੀ ਬਣਾਇਆ। ਅਸੀਂ ਆਮ ਆਦਮੀ ਪਾਰਟੀ ਦਾ ਮੁਹੱਲਾ ਕਲੀਨਿਕ welcome ਕਰਨੇ ਆ, ਬਣਾਉਣ, ਪ੍ਰੋਪਰ ਡਾਕਟਰ ਰੱਖਣ, ਲੋਕਾਂ ਨੂੰ ਦਵਾਈਆਂ ਦੇਣ। ਮਗਰ ਇੱਥੇ ਲੋਕਾਂ ਦੀ ਇਹ ਡਿਮਾਂਡ ਹੈ, ਲੋਕਾਂ ਨੂੰ ਬੁਲਾਇਆ ਗਿਆ, ਇੰਚਾਰਜ ਕੋਲੋਂ ਚਾਬੀ ਮੰਗ ਲਈ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਕਮਿਊਨਿਟੀ ਹਾਲ 'ਚ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ, ਮਗਰ ਇਸ ਵਾਰਡ ਦੇ ਲੋਕਾਂ ਦੇ ਸਹਿਮਤੀ ਨਾਲ ਅਸੀਂ ਬਣਵਾਇਆ ਸੀ ਜੰਜਘਰ। ਇੱਥੇ ਵਿਆਹ ਹੁੰਦੇ ਨੇ, ਦੁੱਖ ਸੁੱਖ ਦੇ ਫੰਕਸ਼ਨ ਹੁੰਦੇ ਨੇ। ਮੈਂ ਸਰਕਾਰ ਨੂੰ ਇਹੀ ਕਵਾਂਗਾ ਕਿ ਤੁਹਾਡੇ ਕੋਲ ਪੈਸਾ ਹੈਗਾ, ਤੁਸੀਂ ਇੱਥੇ ਕਿਤੇ ਵੀ ਜਗ੍ਹਾ ਲੱਭ ਕੇ, ਜੇ ਸਰਕਾਰੀ ਜਗ੍ਹਾ ਨਹੀਂ ਤੇ ਪ੍ਰਾਈਵੇਟ ਜਗ੍ਹਾ, ਉੱਥੇ ਮੁਹੱਲਾ ਕਲੀਨਿਕ ਬਣਾ ਲਓ। ਮਗਰ ਲੋਕਾਂ ਦੇ ਜਿੱਥੇ ਫੰਕਸ਼ਨ ਹੁੰਦੇ ਨੇ, ਜਿਹੜਾ ਜੰਜਘਰ ਅਸੀਂ ਬਣਾ ਕੇ ਗਏ ਦੇ ਆ ਔਰ ਲੋਕੀ ਯੂਜ਼ ਕਰ ਰਹੇ, ਉੱਥੇ ਖਰਾਬ ਨਾ ਕਰੋ। ਔਰ ਹੋਰ ਵੀ ਕਿਤੇ ਸਰਕਾਰ ਜੇ ਜੰਜਘਰ ਦੇ ਅੰਦਰ ਬਣਾ ਰਹੀ ਹੈ, ਉਹਦੀ ਜਗ੍ਹਾ ਦੇਖ ਲੇ, ਲੋਕਾਂ ਕੋਲੋਂ ਪੁੱਛ ਲੈਣ। ਜੇ ਲੋਕੀ ਸਹਿਮਤੀ ਰੱਖਦੇ ਨੇ ਤੇ ਤਾਂ ਮੁਹੱਲਾ ਕਲੀਨਿਕ ਉੱਥੇ ਬਣਾਉਣ, ਧੱਕਾ ਨਾ ਕਰਨ। ਬੜੀ ਜਗ੍ਹਾ ਪਈ ਦੀ ਹੈ ਜੀ, ਬਿਲਡਿੰਗ ਬਣਾਉਂਦੇ ਕਿੰਨਾ ਟਾਈਮ ਲੱਗਦਾ ਹੈ। ਤੇ ਜੇ ਕਿਤੇ ਕਿਸੇ ਵਾਰਡ ਵਿੱਚ ਇਹਨਾਂ ਕੋਲ ਪੈਸੇ ਦੀ ਕਮੀ ਹੈ ਤੇ ਮੈਂ ਐਮਪੀ ਲੈਡ ਫੰਡ ਤੋਂ 5-10 ਲੱਖ ਰੁਪਇਆ ਅਸੀਂ ਸਰਕਾਰ ਨੂੰ ਦਵਾ ਵੀ ਦਾਂਗੇ, ਤਾਂ ਕਿ ਜੁਆਇੰਟਲੀ ਮਿਲ ਕੇ ਅਸੀਂ ਮੁਹੱਲਾ ਕਲੀਨਿਕ ਬਣਾ ਲਈਏ। ਇਹ ਦੇਖੋ ਜੀ, ਇਹ ਚਿੱਠੀ ਹੈ, ਇਹਨਾਂ ਨੇ ਲਿਖੀ ਹੈ ਮਾਨਯੋਗ ਡਿਪਟੀ ਕਮਿਸ਼ਨਰ ਤੇ ਮੇਅਰ ਸਾਹਿਬ ਨੂੰ। ਇਹ ਦੇਖੋ, ਇਹ ਸਾਰੇ ਲੋਕਾਂ ਨੇ ਸਾਈਨ ਕੀਤਾ ਹੈ ਕਿ ਇਹ ਸਾਡੇ ਦੁੱਖ ਸੁੱਖ ਦਾ ਜੰਜਘਰ ਬਣਾਏ ਦਾ, ਅਸੀਂ ਬਣਾ ਕੇ ਗਏ ਦੇ ਹਾਂ, ਵਿਆਹ ਹੁੰਦੇ ਨੇ। ਇਹ ਸਾਰਿਆਂ ਨੇ, ਲੇਡੀਜ਼ ਇੱਥੇ ਨੇ, ਸਾਈਨ ਕੀਤੀ ਹੈ ਕਿ ਇੱਥੇ ਮੁਹੱਲਾ ਕਲੀਨਿਕ ਨਹੀਂ, ਕਿਤੇ ਹੋਰ ਬਣਾਇਆ ਜਾਏ। ਤੇ ਮੈਂ ਇੱਕ ਹੋਰ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ, ਮੈਂ ਲੋਕਾਂ ਨੂੰ ਵੀ ਕਹਿਣਾ, ਇਹ ਸਮਝੋ ਤੇ ਇਹ ਕੁਐਸਚਨ ਪੁੱਛਿਆ ਕਰੋ। ਇੱਕ ਮੁਹੱਲਾ ਕਲੀਨਿਕ ਵਿੱਚ ਇੱਕ ਡਾਕਟਰ ਤੇ ਤਿੰਨ ਸਟਾਫ ਚਾਹੀਦਾ ਜੀ। ਜੇ ਅੱਠ ਬਣਾਉਂਦੇ ਨੇ, 32 ਲੋਕ ਚਾਹੀਦੇ ਨੇ। ਇਹ 32 ਲੋਕ ਨਵੇਂ ਰਿਕਰੂਟ ਕਰਕੇ ਇਹ ਮੁਹੱਲਾ ਕਲੀਨਿਕ ਚਲਾਉਣ। ਆਲਰੇਡੀ ਸਿਵਲ ਹਸਪੀਟਲ 'ਚ ਪੰਜਾਬ ਵਿੱਚ ਜਿਹੜੀ ਐਸੈਂਸ਼ੀਅਲ ਮੈਡੀਸਿਨ ਹੈ, 50% ਦਵਾਈਆਂ ਦੀ ਕਮੀ ਹੈ। ਤੇ ਮੈਂ ਇਹ ਵੀ ਕਵਾਂਗਾ ਆਮ ਆਦਮੀ ਪਾਰਟੀ ਨੂੰ ਕਿ ਪਹਿਲੇ ਉਹ ਦਵਾਈਆਂ ਦੀ ਕਮੀ ਪੂਰੀ ਕਰਨ। ਇਹ ਨਾ ਹੋਏ ਕਿ ਸਿਵਲ ਹਸਪੀਟਲ 'ਚ ਸਰਜਰੀ ਚੱਲ ਰਹੀ ਹੋਏ, ਉੱਥੋਂ ਡਾਕਟਰ ਬੁਲਾ ਕੇ ਤੁਸੀਂ ਇੱਥੇ ਬਿਠਾ ਦਿਓ ਤੇ ਲੋਕੀ ਉੱਥੇ ਸਫਰ ਕਰਨ। ਦੂਸਰੀ ਗੱਲ, ਇਹ ਲੋਕਾਂ ਦੇ ਹੈਲਥ ਨਾਲ ਜੁੜੀ ਦੀ ਚੀਜ਼ ਹੈ। ਇੱਥੇ ਮਿਨੀਮਮ MD level ਦਾ ਡਾਕਟਰ ਬਿਠਾਓ। ਜੋ ਮੈਨੂੰ ਸੁਣਨ ਚ ਆ ਰਿਹਾ ਹੈ ਕਿ ਇਹ 50 ਰੁਪਏ ਜਾਂ 40 ਰੁਪਏ ਇੱਕ ਕੰਸਲਟੇਸ਼ਨ ਫੀਸ ਰੱਖ ਰਹੇ ਨੇ ਕਿ ਇੱਥੇ ਕਿਸੇ ਨੂੰ ਬਿਠਾ ਕੇ, ਨਾਲ ਇੱਕ ਨਰਸ ਨੂੰ ਕਿਸੇ ਨੂੰ ਬਿਠਾ ਕੇ ਉਹਨਾਂ ਨੂੰ 12 ਰੁਪਏ ਇੱਕ ਪੇਸ਼ੈਂਟ ਦੇ ਦੇ ਕੇ, ਕਿਉਂਕਿ ਲਾਸਟ ਈਅਰ ਹੈ, ਇਲੈਕਸ਼ਨ ਈਅਰ ਹੈ, ਇਹਨਾਂ ਨੇ ਫੇਰ ਟਾਈਮ ਕੱਢਣਾ ਜੀ, ਕਿਉਂਕਿ ਪੰਜਾਬ ਸਰਕਾਰ ਕੋਲ 3.5 ਸਾਲ ਹੋ ਗਏ ਨੇ, ਇਹਨਾਂ ਨੇ ਕੋਈ ਪੈਸਾ ਤੇ ਜੁਟਾ ਨਹੀਂ ਪਾਏ। ਲਾਅ ਐਂਡ ਆਰਡਰ the issue ਲਗਾ ਲਓ, ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਫਾਈਨੈਂਸ ਦਾ ਹਾਲ ਬੜਾ ਮਾੜਾ ਹੈ। ਤਾਂ ਮੈਂ ਫਿਰ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਲੋਕਾਂ ਦੇ ਹੈਲਥ ਨਾਲ ਜੁੜੀ ਦੀ ਚੀਜ਼ ਹੈ, ਦਵਾਈ ਖਾਣੀ ਹੈ ਲੋਕਾਂ ਨੇ, ਤੇ ਪ੍ਰੋਪਰ ਸੈਟਅਪ ਬਣਾ ਕੇ, ਪ੍ਰੋਪਰ ਡਾਕਟਰ ਅਪੁਆਇੰਟ ਕਰਕੇ ਫਿਰ ਇਹ ਮੁਹੱਲਾ ਕਲੀਨਿਕ ਚਲਾਏ ਜਾਣ। ਕੋਈ ਇਹੋ ਜਿਹਾ ਕੰਮ ਨਾ ਹੋ ਜਾਏ ਕਿ ਕੋਈ ਦਵਾਈ ਰਿਐਕਸ਼ਨ ਕਰ ਜਾਏ ਜਾਂ ਕੁਝ ਹੋ ਜਾਏ, ਉਸ ਚੀਜ਼ ਦਾ ਧਿਆਨ ਰੱਖਿਆ ਜਾਏ। ਮੈਨੂੰ ਲੋਕਾਂ ਦਾ ਮੈਸੇਜ ਆਇਆ ਸੀ, ਮੇਰੇ MC ਸਾਹਿਬ ਦਾ ਮੈਸੇਜ ਆਇਆ ਸੀ, ਅਸੀਂ ਪੂਰੀ ਟੀਮ ਆਏ ਆ। ਇਹੋ ਜਿਹੇ ਜੰਜਘਰ ਮੈਂ ਆਪਣੀ ਵਿਧਾਨ ਸਭਾ 'ਚ ਅਸੀਂ 24 ਦੇ ਕਰੀਬ, 25 ਦੇ ਕਰੀਬ ਬਣਾਏ ਸੀ ਔਰ ਇਹ ਲੋਕੀ ਵਰਤ ਰਹੇ ਨੇ। ਦੌਲਤਪੁਰ ਵੀ ਬਣਾਇਆ। ਅਸੀਂ ਆਮ ਆਦਮੀ ਪਾਰਟੀ ਦਾ ਮੁਹੱਲਾ ਕਲੀਨਿਕ welcome ਕਰਨੇ ਆ, ਬਣਾਉਣ, ਪ੍ਰੋਪਰ ਡਾਕਟਰ ਰੱਖਣ, ਲੋਕਾਂ ਨੂੰ ਦਵਾਈਆਂ ਦੇਣ। ਮਗਰ ਇੱਥੇ ਲੋਕਾਂ ਦੀ ਇਹ ਡਿਮਾਂਡ ਹੈ, ਲੋਕਾਂ ਨੂੰ ਬੁਲਾਇਆ ਗਿਆ, ਇੰਚਾਰਜ ਕੋਲੋਂ ਚਾਬੀ ਮੰਗ ਲਈ ਗਈ ਤੇ ਉਹਨਾਂ ਨੇ ਕਿਹਾ ਕਿ ਇਸ ਕਮਿਊਨਿਟੀ ਹਾਲ 'ਚ ਅਸੀਂ ਮੁਹੱਲਾ ਕਲੀਨਿਕ ਬਣਾ ਰਹੇ ਹਾਂ। ਮਗਰ ਇਸ ਵਾਰਡ ਦੇ ਲੋਕਾਂ ਦੇ ਸਹਿਮਤੀ ਨਾਲ ਅਸੀਂ ਬਣਵਾਇਆ ਸੀ ਜੰਜ ਘਰ। ਇੱਥੇ ਵਿਆਹ ਹੁੰਦੇ ਨੇ, ਦੁੱਖ ਸੁੱਖ ਦੇ ਫੰਕਸ਼ਨ ਹੁੰਦੇ ਨੇ। ਮੈਂ ਸਰਕਾਰ ਨੂੰ ਇਹੀ ਕਵਾਂਗਾ ਕਿ ਤੁਹਾਡੇ ਕੋਲ ਪੈਸਾ ਹੈਗਾ, ਤੁਸੀਂ ਇੱਥੇ ਕਿਤੇ ਵੀ ਜਗ੍ਹਾ ਲੱਭ ਕੇ, ਜੇ ਸਰਕਾਰੀ ਜਗ੍ਹਾ ਨਹੀਂ ਤੇ ਪ੍ਰਾਈਵੇਟ ਜਗ੍ਹਾ, ਉੱਥੇ ਮੁਹੱਲਾ ਕਲੀਨਿਕ ਬਣਾ ਲਓ। ਮਗਰ ਲੋਕਾਂ ਦੇ ਜਿੱਥੇ ਫੰਕਸ਼ਨ ਹੁੰਦੇ ਨੇ, ਜਿਹੜਾ ਜੰਜ ਘਰ ਅਸੀਂ ਬਣਾ ਕੇ ਗਏ ਦੇ ਆ ਔਰ ਲੋਕੀ ਯੂਜ਼ ਕਰ ਰਹੇ, ਉੱਥੇ ਖਰਾਬ ਨਾ ਕਰੋ। ਔਰ ਹੋਰ ਵੀ ਕਿਤੇ ਸਰਕਾਰ ਜੇ ਜੰਜ ਘਰ ਦੇ ਅੰਦਰ ਬਣਾ ਰਹੀ ਹੈ, ਉਹਦੀ ਜਗ੍ਹਾ ਦੇਖ ਲੇ, ਲੋਕਾਂ ਕੋਲੋਂ ਪੁੱਛ ਲੈਣ, ਜੇ ਲੋਕੀ ਸਹਿਮਤੀ ਰੱਖਦੇ ਨੇ ਤੇ ਤਾਂ ਮੁਹੱਲਾ ਕਲੀਨਿਕ ਉੱਥੇ ਬਣਾਉਣ, ਧੱਕਾ ਨਾ ਕਰਨ। ਬੜੀ ਜਗ੍ਹਾ ਪਈ ਦੀ ਹੈ ਜੀ, ਬਿਲਡਿੰਗ ਬਣਾਉਂਦੇ ਕਿੰਨਾ ਟਾਈਮ ਲੱਗਦਾ ਹੈ। ਤੇ ਜੇ ਕਿਤੇ ਕਿਸੇ ਵਾਰਡ ਵਿੱਚ ਇਹਨਾਂ ਕੋਲ ਪੈਸੇ ਦੀ ਕਮੀ ਹੈ ਤੇ ਮੈਂ MP lead fund ਤੋਂ 5-10 ਲੱਖ ਰੁਪਇਆ ਅਸੀਂ ਸਰਕਾਰ ਨੂੰ ਦਵਾ ਵੀ ਦਾਂਗੇ, ਤਾਂ ਕਿ ਜੁਆਇੰਟਲੀ ਮਿਲ ਕੇ ਅਸੀਂ ਮੁਹੱਲਾ ਕਲੀਨਿਕ ਬਣਾ ਲਈਏ। ਇਹ ਦੇਖੋ ਜੀ, ਇਹ ਚਿੱਠੀ ਹੈ, ਇਹਨਾਂ ਨੇ ਲਿਖੀ ਹੈ ਮਾਨਯੋਗ ਡਿਪਟੀ ਕਮਿਸ਼ਨਰ ਤੇ ਮੇਅਰ ਸਾਹਿਬ ਨੂੰ। ਇਹ ਦੇਖੋ, ਇਹ ਸਾਰੇ ਲੋਕਾਂ ਨੇ ਸਾਈਨ ਕੀਤਾ ਹੈ ਕਿ ਇਹ ਸਾਡੇ ਦੁੱਖ ਸੁੱਖ ਦਾ ਜੰਜ ਘਰ ਬਣਾਏ ਦਾ, ਅਸੀਂ ਬਣਾ ਕੇ ਗਏ ਦੇ ਹਾਂ, ਵਿਆਹ ਹੁੰਦੇ ਨੇ। ਇਹ ਸਾਰਿਆਂ ਨੇ, ਲੇਡੀਜ਼ ਇੱਥੇ ਨੇ, ਸਾਈਨ ਕੀਤੀ ਹੈ ਕਿ ਇੱਥੇ ਮੁਹੱਲਾ ਕਲੀਨਿਕ ਨਹੀਂ, ਕਿਤੇ ਹੋਰ ਬਣਾਇਆ ਜਾਏ। ਤੇ ਮੈਂ ਇੱਕ ਹੋਰ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ, ਮੈਂ ਲੋਕਾਂ ਨੂੰ ਵੀ ਕਹਿਣਾ, ਇਹ ਸਮਝੋ ਤੇ ਇਹ ਕੁਐਸਚਨ ਪੁੱਛਿਆ ਕਰੋ।
ਇੱਕ ਮੁਹੱਲਾ ਕਲੀਨਿਕ ਵਿੱਚ ਇੱਕ ਡਾਕਟਰ ਤੇ ਤਿੰਨ ਸਟਾਫ ਚਾਹੀਦਾ ਜੀ। ਜੇ ਅੱਠ ਬਣਾਉਂਦੇ ਨੇ, 32 ਲੋਕ ਚਾਹੀਦੇ ਨੇ। ਇਹ 32 ਲੋਕ ਨਵੇਂ ਰਿਕਰੂਟ ਕਰਕੇ ਇਹ ਮੁਹੱਲਾ ਕਲੀਨਿਕ ਚਲਾਉਣ। ਆਲਰੇਡੀ ਸਿਵਲ ਹਸਪੀਟਲ 'ਚ ਪੰਜਾਬ ਵਿੱਚ ਜਿਹੜੀ ਐਸੈਂਸ਼ੀਅਲ ਮੈਡੀਸਿਨ ਹੈ, 50% ਦਵਾਈਆਂ ਦੀ ਕਮੀ ਹੈ। ਤੇ ਮੈਂ ਇਹ ਵੀ ਕਹਾਂਗਾ ਆਮ ਆਦਮੀ ਪਾਰਟੀ ਨੂੰ ਕਿ ਪਹਿਲੇ ਉਹ ਦਵਾਈਆਂ ਦੀ ਕਮੀ ਪੂਰੀ ਕਰਨ। ਇਹ ਨਾ ਹੋਏ ਕਿ ਸਿਵਲ ਹਸਪੀਟਲ 'ਚ ਸਰਜਰੀ ਚੱਲ ਰਹੀ ਹੋਏ, ਉੱਥੋਂ ਡਾਕਟਰ ਬੁਲਾ ਕੇ ਤੁਸੀਂ ਇੱਥੇ ਬਿਠਾ ਦਿਓ ਤੇ ਲੋਕੀ ਉੱਥੇ ਸਫ਼ਰ ਕਰਨ। ਦੂਸਰੀ ਗੱਲ, ਇਹ ਲੋਕਾਂ ਦੇ ਹੈਲਥ ਨਾਲ ਜੁੜੀ ਦੀ ਚੀਜ਼ ਹੈ। ਇੱਥੇ ਮਿਨੀਮਮ MD level ਦਾ ਡਾਕਟਰ ਬਿਠਾਓ। ਜੋ ਮੈਨੂੰ ਸੁਣਨ ਚ ਆ ਰਿਹਾ ਹੈ ਕਿ ਇਹ 50 ਰੁਪਏ ਜਾਂ 40 ਰੁਪਏ ਇੱਕ ਕੰਸਲਟੇਸ਼ਨ ਫੀਸ ਰੱਖ ਰਹੇ ਨੇ ਕਿ ਇੱਥੇ ਕਿਸੇ ਨੂੰ ਬਿਠਾ ਕੇ, ਨਾਲ ਇੱਕ ਨਰਸ ਨੂੰ ਕਿਸੇ ਨੂੰ ਬਿਠਾ ਕੇ ਉਹਨਾਂ ਨੂੰ 12 ਰੁਪਏ ਇੱਕ ਪੇਸ਼ੈਂਟ ਦੇ ਦੇ ਕੇ, ਕਿਉਂਕਿ ਲਾਸਟ ਈਅਰ ਹੈ, ਇਲੈਕਸ਼ਨ ਈਅਰ ਹੈ, ਇਹਨਾਂ ਨੇ ਫੇਰ ਟਾਈਮ ਕੱਢਣਾ ਜੀ, ਕਿਉਂਕਿ ਪੰਜਾਬ ਸਰਕਾਰ ਕੋਲ 3.5 ਸਾਲ ਹੋ ਗਏ ਨੇ, ਇਹਨਾਂ ਨੇ ਕੋਈ ਪੈਸਾ ਤੇ ਜੁਟਾ ਨਹੀਂ ਪਾਏ। ਲਾਅ ਐਂਡ ਆਰਡਰ the issue ਲਗਾ ਲਓ, ਤੁਹਾਨੂੰ ਪਤਾ ਹੀ ਹੈ ਪੰਜਾਬ ਦਾ ਫਾਈਨੈਂਸ ਦਾ ਹਾਲ ਬੜਾ ਮਾੜਾ ਹੈ। ਤਾਂ ਮੈਂ ਫਿਰ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਲੋਕਾਂ ਦੇ ਹੈਲਥ ਨਾਲ ਜੁੜੀ ਦੀ ਚੀਜ਼ ਹੈ, ਦਵਾਈ ਖਾਣੀ ਹੈ ਲੋਕਾਂ ਨੇ, ਤੇ ਪ੍ਰੋਪਰ ਸੈਟਅਪ ਬਣਾ ਕੇ ਪ੍ਰੋਪਰ ਡਾਕਟਰ।